ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Ladi Gurpreet Gholia. ਬੱਸਾਂ ਵਾਲੇ ਵੀਰਾਂ ਅਤੇ ਟਰੱਕਾਂ ਵਾਲੇ ਵੀਰਾਂ ਲਈ ਜੋ ਡੀਲੈਕਸ ਬੱਸਾਂ ਏ, ਉਹਨਾਂ ਵਾਸਤੇ ਬਹੁਤ ਹੀ ਸੋਹਣੀ ਡਬਲ ਝਾਲਰ ਲੈ ਕੇ ਆਇਆ। 15 ਇੰਚੀ ਦੀ ਝਾਲਰ ਹੋਊਗੀ, ਜਿਹਦੇ ਵਿੱਚ ਦੋ ਝਾਲਰਾਂ ਲੱਗੀਆਂ ਹੋਣਗੀਆਂ, ਨਾਲ 8 ਰੁਮਾਲ ਤੇ ਇੱਕ ਪੱਟੀ ਨਾਲ ਫ੍ਰੀ ਦਿੱਤੀ ਜਾਊਗੀ। ਜਿਸ ਵੀਰ ਨੂੰ ਝਾਲਰ ਦੀ ਜ਼ਰੂਰਤ ਹੋਵੇ, ਉਹ ਸਾਡੇ ਨਾਲ ਕੰਟੈਕਟ ਕਰ ਸਕਦਾ। ਨੀਚੇ ਮੈਂ ਨੰਬਰ ਮੈਂਸ਼ਨ ਕੀਤਾ ਏ। ਬਹੁਤ ਹੀ ਪਿਆਰੀ ਝਾਲਰ ਇਹ ਤਿਆਰ ਹੋਈ ਆ। ਬਲੂ ਕਲਰ ਆ ਤੇ ਉੱਪਰ ਇਹਦੇ ਪਿੰਕ, ਨੀਚੇ ਡਬਲ ਲੈਸ ਲਾਈ ਆ। ਜਿਸ ਵੀਰ ਨੂੰ ਵੀ ਝਾਲਰ ਦੀ ਜ਼ਰੂਰਤ ਹੋਵੇ, ਉਹ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ। ਧੰਨਵਾਦ।